ਆਪਣਾ ਸਾਡੇ ਵਿੱਚ ਧੂਰ ਬੁੜੇ ਕੰਮ ਕਰਾਇਆ ਮੇਰਾ ਇਹ ਅਹੀ ਪਈ ਜਾਣ ਕੇ ਕਹਿੰਦਾ ਸਾਡੀ ਇਹ ਲੈਣ ਨਹੀਂ ਹੈ ਸਾਡੀ ਲੈ ਲੜਾਈਆਂ ਝੋਲੀਆਂ ਦੀ ਸਾਡੇ ਵੀ ਸਾਡੇ ਭਰਾ ਦੇ ਦੁਸ਼ਮਣ ਹੀ ਚੱਲਦੇ ਸੀ ਉਹ ਜੱਕਰਣੇ ਆ ਪਰ ਉਹ ਗੱਲ ਹੀ ਕੀ ਉਹ ਗੁੱਜਰੂ ਤੇ ਪਰਜੂਰ ਤੋਂ ਮਾਤਾ ਨੂੰ ਤੇਹੀ ਮਾਰੀਆਂ ਚਪੇੜੇ ਵਿੱਚ ਬੇੜਾ ਹੀ ਕਿਸੇ ਨੂੰ ਅਸੀਂ ਇਦਾਂ ਦੇ ਨਹੀਂ ਇਨਸਾਨੀਤ ਦੇ ਵਧੇ ਅਸੀਂ ਕਿਹਨੂੰ ਹੱਥੋਂ ਨਹੀਂ ਦੇਦਾ ਜੀ ਕੋਈ ਕੰਮ ਇਦਾਂ ਨਹੀਂ ਕਰਾਉਂਦਾ ਸਾਡੇ ਦੋਸਤ ਮਰ ਗੋ ਨਹੀਂ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੌਣ ਆਂਦਿਆ ਸੀ ਜਿਹਦੇ ਚਪੇੜਾ ਮਾਰੀ ਨਹੀਂ ਆਇਓ ਮੁੰਡਾ ਹੋਰ ਆਈ ਗਾ ਫੇਕਾ ਮੁੰਡਾ ਅਸੀਂ ਨਹੀਂ ਹੈ ਕਰਨਾ ਮੁੰਡਾ ਫਿਰ ਦੇਖ ਆ ਜੀ ਇਹਨੇ ਕੰਮ ਕਰਾਇਆ ਠੀਕ ਹੈ ਜੀ ਭਾਈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਪੀਐਸ ਸਿਵਲਾਈਨ ਐਸਐਚਓ ਗੁਰਪ੍ਰੀਤ ਜੀ ਤੇ ਇਸ ਵੀ ਨੌਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਉਨਾ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 936 ਗ੍ਰਾਮ 골ਡ ਤੇ ਸਿਲਵਰ ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ਲ ਕਸਟਡੀ ਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਸ ਹੈਗਾ ਬਲਰਾਮ ਸਿੰਘ ਅਲਾਇਸ ਬੱਲੂ ਇਹ ਫਤੂ ਟਿੰਗੇ ਦਾ ਰਹਿਣ ਵਾਲਾ ਕਪੂਰਥਲਾ ਜ਼ਿਲ੍ਹੇ ਦਾ ਇਹਨੂੰ ਹੋਣ ਅਸੀਂ ਰੈਸਟ ਕੀਤਾ ਹੈ ਤੇ ਇਤੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਿਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮੁਕਦਮੇ 'ਚ ਅਰੈਸਟ ਹੋਇਆ ਹੈ। ਸਨਪੀਐਸ ਦੇ ਬਲਾ ਮੰਡੀ ਜਿਹੜੇ ਸੰਦੀ ਮੰਡੀ ਵਾਲੇ ਉਹਨਾਂ ਦਾ ਕੇਸ ਉਹਨਾਂ ਦਾ ਗਾਮੀਨਸ ਮੰਡੀ ਵਾਲੇ ਸੰਜਣੇ ਇਹ ਮਗੋਂ ਉਹ ਉਹ ਹੀ ਨਹੀਂ ਦੀ ਉਹ ਹੀ ਨਹੀਂ ਦੀ ਉਹ ਉਹ ਹੀ ਨਹੀਂ ਦੀ ਕੋਈ ਸਰ ਹੁੰਦਾ ਕਿੰਨੇ ਪਰਚੇ ਦਰਜ ਹਾਂ ਕਿਤੇ ਇੱਕ ਤੇ ਪਹਿਲਾਂ ਇੱਕ ਐਂਡੀ ਵੀ ਜਦਾ ਹੈਗਾ ਬਾਕੀ ਅਸੀਂ ਪਤਾ ਕਰ ਰਹੇ ਹਾਂ ਸਰ ਜੀ ਆਖਿ ਫੜੀ ਸੁਣੋ ਮੇਰਾ ਲੀਡਰ ਸੀ ਕੌਣ ਸੀ ਹੈ ਆਈ ਮੀਨ ਲੀਡਰ ਹੀ ਹੈਗਾ ਸਰ ਉਹਨਾਂ ਦੇ ਮੁਤਾਬਕ 90 ਲੱਖ ਦੀ 90 ਲੱਖ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਏ ਸੀ 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਹੋਲ ਵੀ ਬਰਾਮਤ ਕਰਦੇ ਹਾਂ ਨਹੀਂ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਐ ਐਨਡੀਪੀਐਸ ਤੋਂ ਪਹਿਲਾਂ ਕਰਦੇ ਕਾਰੋਬਾਰ ਤਾਂ ਕੋਈ ਵੀ ਨਹੀਂ ਬਾਹਰ ਵੀ ਪੜਿਆ ਜੀ ਸਰ ਬਲੂ ਤਾਂ ਕਾਫੀ ਦੇਖੋ ਨਾ ਤੇ ਸਾਡੇ ਸਾਡੇ ਟਾਰਗੇਟ ਤੇ ਲੇਕਿਨ ਕੰਪਨੀ ਆ ਰਿਹਾ ਤੇ ਆ ਬਹੁਤ ਬੜੀ ਗੱਲ ਬਿਲਕੁਲ ਜੀ ਬਿਲਕੁਲ ਸਰ ਨਸ਼ੇ ਦਾ ਵੀ ਨਸ਼ੇ ਦਾ ਐਨਡੀਪੀਐਸ ਨਹੀਂ ਨਾ ਕਰਦੇ ਪਰ ਜਿਆਦਾ ਬਸ ਤਾਂ ਕਿਸੇ ਕਰਦਾ ਹਰ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਏ ਅਸੀਂ ਉਹ ਮੈਂ ਤੁਹਾਨੂੰ ਦੱਸ ਤੀਏ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸਾਂਗਾ ਸਰ ਕਿੰਨਾ ਟਫ ਹੈ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ ਚੋਰੀ ਕਾਫੀ ਵੱਡੀ ਸੀ 90-95 ਲੱਖ ਦੀ ਚੋਰੀ ਸੀ ਤੇ ਅਸੀਂ 55.5 ਲੱਖ ਰੁਪਇਆ ਬਰਾਮਦ ਕਰ ਲਿਆ ਨਾਲ ਕਾਫੀ 골ਡ ਕਰ ਲਿਆ ਤੇ ਸਿਲਵਰ ਜੁਵਲ ਵੀ ਕਰ ਲਈ ਨਾਲ ਕਾਰ ਵੀ ਕਰ ਲਈ ਇਸਟਿਲ ਵੀ ਰਿਕਵਰ ਕਰ ਲਿਆ ਜੀ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਨ ਦੀ ਥੈਂਕ ਯੂ